ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਅਸੀਂ ਚੁਣਿਆ ਕਿ Gurbani ਜ਼ੁਬਾਨੀ ਯਾਦ ਕਰਨ ਦਾ ਜਾਂ ਕੰਠ ਕਰਨ ਦਾ ਸਰਲ ਤੇ ਸੌਖਾ ਢੰਗ ਕੀ ਹੈ। ਇਹ ਸਾਡੇ ਅਕਸਰ ਪ੍ਰਚਾਰ ਕਲਾਸਾਂ ਤੋਂ ਲੈ ਕੇ ਜਾਂ ਸਾਡੇ ਆਮ ਕਿਰਤੀ ਜਾਂ ਵੱਖ-ਵੱਖ ਕੈਂਪਾਂ ਦੇ ਵਿੱਚ ਵੀ ਇਹ ਸਵਾਲ ਹੁੰਦਾ ਹੈ। ਸਾਡਾ ਇੱਕ ਤੇ ਪੁਰਾਤਨ ਮੁਹਾਵਰਾ ਹੈ ਕਿ ਵਿੱਦਿਆ ਕੰਠ ਪੈਸਾ ਗੰਠ। ਵਿੱਦਿਆ ਉਹ ਆ ਜੋ ਜ਼ੁਬਾਨੀ ਯਾਦ ਹੋਵੇ, ਪੈਸਾ ਉਹ ਆ ਜੋ ਬਚਾ ਲਿਆ। ਫਿਰ ਨਵਾਂ ਮੁਹਾਵਰਾ ਹੋਂਦ ਵਿੱਚ ਆਇਆ, Gurbani ਕੰਠ ਸਦਾ ਬੈਕੁੰਠ। ਬੈਕੁੰਠ ਅਸੀਂ ਸਵਰਗ ਨੂੰ ਕਹਿੰਦੇ ਆ, ਕਿਉਂਕਿ ਅਕਾਲੀ ਬਾਣੀ ਹੈ, ਧੁਰ ਕੀ ਬਾਣੀ ਹੈ, ਨੂਰਾਨੀ ਬਾਣੀ ਹੈ, ਰੂਹਾਨੀ ਬਾਣੀ ਹੈ। ਤੇ ਜਿਹਨੂੰ Gurbani ਕੰਠ ਹੋਏਗੀ ਤਾਂ ਉਸ ਹਿਰਦੇ ਵਿੱਚ, ਉਸ ਸਰੀਰ ਵਿੱਚ ਭਾਈ ਇਹ ਵਾਸਾ ਇੰਜ ਹੋਏਗਾ ਜਿਵੇਂ ਬੰਦਾ ਸਵਰਗਾਂ ਦੇ ਵਿੱਚ ਜੀਵਨ ਆਨੰਦਮਈ ਬਸਰ ਕਰ ਰਿਹਾ ਹੋਵੇ। ਹੁਣ ਇਹ ਹੈ ਕਿ ਯਾਦ ਕਰਨ ਦਾ ਸਰਲ ਸੁਖੈਨ ਢੰਗ ਕੀ ਹੈ? ਪਹਿਲਾਂ ਤਾਂ ਹੁੰਦਾ ਸ਼ਰਧਾ, ਭਾਵਨਾ, ਅਰਦਾਸ ਤੇ ਆਪਣੇ ਮਨ ਦੀ ਵੇਦਨਾ ਕਿ ਸਤਿਗੁਰੂ ਮੈਨੂੰ ਸ਼ਕਤੀ ਬਖਸ਼ੋ। ਇਹਦੇ ਨਾਲ ਹੈ ਕਿ ਸਭ ਤੋਂ ਪਹਿਲਾਂ ਹੈ ਕਿ Gurbani ਸੰਥਿਆ। ਬਹੁਤ ਜਗ੍ਹਾ ਤੇ ਅੱਜਕੱਲ੍ਹ ਸਾਡੇ ਸਤਿਕਾਰਯੋਗ ਗ੍ਰੰਥੀ ਸਾਹਿਬਾਨ, ਪਾਠੀ ਸਾਹਿਬਾਨ ਜਾਂ ਪ੍ਰੋਫੈਸਰ ਸਾਹਿਬਾਨ Gurbani ਦੀ ਸੰਥਿਆ ਕਰਾਉਂਦੇ ਆ। ਜਦ ਸਾਨੂੰ ਸ਼ੁੱਧ ਪੜ੍ਹਨੀ ਆਏਗੀ, ਲਗਾ ਮਾਤਰਾ ਦਾ ਸਾਨੂੰ ਸਾਰਾ ਢੰਗ ਤਰੀਕਾ ਦੱਸਿਆ ਜਾਏਗਾ, ਤਾਂ ਕੁਦਰਤੀ ਹੈ ਇਹਦਾ ਇੱਕ ਰਸ ਵੱਖਰਾ ਹੈ। ਤੇ ਵੈਸੇ ਵੀ ਜਿਹੜੀ ਸ਼ੁੱਧ ਪੜ੍ਹਨੀ ਤੇ ਸ਼ਰਧਾ ਤੇ ਸ਼ੁੱਧਤਾ ਆਪਣੇ ਆਪ ਵਿੱਚ ਇੱਕ ਸ਼ਕਤੀ ਹੁੰਦੀ ਹੈ। ਜਦੋਂ ਅਸੀਂ ਸੰਥਿਆ ਲਵਾਂਗੇ ਤੇ ਕੁਦਰਤੀ ਹੈ ਕਿ ਕੁਝ ਨਾ ਕੁਝ ਅਰਥਬੋਧ, ਕੁਝ ਤੇ ਹੈ ਸਰਲ ਸੁਖੈਨ ਬਾਣੀ ਜਿਹਦੇ ਅਰਥ ਆਪਣੇ ਆਪ ਹੀ ਸਪਸ਼ਟ ਹੋ ਜਾਂਦੇ ਆ, ਜਿਵੇਂ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਪਰ ਕੁਝ ਬਾਣੀ ਮਹਿੰਗੀ ਹੈ, ਸੰਪਰਦਾਈ ਭਾਸ਼ਾ ਵਿੱਚ ਅਸੀਂ ਔਖੀ ਸ਼ਬਦ ਨਹੀਂ ਵਰਤਦੇ, ਮਹਿੰਗੀ ਬਾਣੀ ਸ਼ਬਦ ਹੈ। ਉਹਦੇ ਨਾਲ ਹੈ ਜਿਵੇਂ ਸ਼ਲੋਕ ਸਹਿਸਕ੍ਰਿਤੀ ਹੈ, ਭਗਤ ਬਾਣੀ ਹੈ, ਭੱਟ ਬਾਣੀ ਹੈ, ਇਹਦੀ ਸੰਥਿਆ ਨਾਲ ਤੇ ਉਸ ਤੋਂ ਅੱਗੇ ਅਰਥਬੋਧ। ਅਰਥਬੋਧ ਅਸੀਂ ਅੱਜ ਬਹੁਤ ਸਾਡੇ ਚੈਨਲਾਂ ਤੇ ਕਥਾ ਵੀ ਹੁੰਦੀ ਹੈ ਤੇ ਲਾਈਵ ਵੀ ਆਉਂਦੀ ਹੈ, ਨਾਲ ਨਾਲ ਅਰਥ ਵੀ ਆਉਂਦੇ ਨੇ ਤੇ ਬਹੁਤ ਸਾਰੇ ਗੁਰਮੁਖ ਪਿਆਰਿਆਂ ਨੇ ਅਰਥ ਕੀਤੇ ਵੀ ਨੇ। ਸਾਡੇ ਕੋਲੇ ਬਹੁਤ ਸਾਰੇ ਸਰੋਤ ਨੇ ਅਰਥਾਂ ਨੂੰ ਗ੍ਰਹਿਣ ਕਰਨ ਦੇ। ਅਰਥਬੋਧ ਨਾਲ ਹੋਰ ਗੱਲ ਸਪਸ਼ਟ ਹੁੰਦੀ ਹੈ ਤੇ ਅਰਥਬੋਧ ਤੋਂ ਅੱਗੇ ਹੁੰਦਾ ਕਿ ਨਿਤ ਦਾ ਨੇਮ। ਦਰਅਸਲ ਜਿਹੜੀ ਵੀ ਬਾਣੀ, ਇੱਕ ਤਾਂ ਸਾਡੀ ਮਰਜ਼ਾਦਾ ਹੈ ਕਿ ਹਰ ਗੁਰਸਿੱਖ ਨਿਤਨੇਮ ਜ਼ਰੂਰ ਕਰੇ। ਅੰਮ੍ਰਿਤ ਵੇਲੇ ਅਸੀਂ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ ਤੇ ਚੌਪਈ ਤੇ ਆਨੰਦ ਸਾਹਿਬ ਪੜ੍ਹਦੇ ਹਾਂ, 40 ਪੌੜੀਆਂ।
ਔਰ ਸ਼ਾਮ ਨੂੰ ਰਹਿਰਾਸ, ਰਾਤੀਂ ਸੋਹਿਲਾ ਬਾਣੀ। ਤੇ ਇਹ ਤਾਂ ਹੈ ਵੀ ਜਦੋਂ ਅਸੀਂ ਅੰਮ੍ਰਿਤਧਾਰੀ ਗੁਰਸਿੱਖਾਂ ਨੂੰ ਤੇ ਸਪਸ਼ਟ ਕੀਤਾ ਜਾਂਦਾ ਹੈ, ਬਾਕੀ ਵੀ ਬਹੁਤ ਸਾਰੇ ਗੁਰਮੁਖ ਪਿਆਰੇ ਨਿਤਨੇਮ ਕਰਦੇ ਆ। ਨਿੱਤ ਦਾ ਜਿਹੜਾ ਨੇਮ ਆ, ਅਸਲ ਇਹ ਸਾਡੀ ਭਾਵਨਾ ਨੂੰ ਤੇ ਸਾਡੇ ਵਿਚਾਰਾਂ ਨੂੰ ਪਰਪੱਕ ਕਰਕੇ ਰੱਖਦਾ ਹੈ। ਇਹਦੇ ਨਾਲ ਸਭ ਤੋਂ ਜ਼ਰੂਰੀ ਹੈ ਗੁਟਕਾ ਸਾਹਿਬ ਤੋਂ ਪਾਠ ਕਰਨਾ ਤੇ ਸਥਾਨ ਵੀ ਨਿਸ਼ਚਿਤ ਹੋਵੇ, ਕਿਉਂਕਿ ਅਸੀਂ ਭਾਵੇਂ ਸਰਵਿਸ ਕਰਦੇ ਹਾਂ, ਕਿਰਤੀ ਲੋਕ ਹਾਂ, ਕਿਸੇ ਤਰ੍ਹਾਂ ਦੀ ਕਿਰਤ ਕਰਦੇ ਹਾਂ, ਅਸੀਂ ਆਪਣੇ ਘਰਾਂ 'ਚ ਹੀ ਉੱਠਦੇ ਹਾਂ। ਜੇ ਸਾਡਾ ਇੱਕ ਸਥਾਨ ਨਿਸ਼ਚਿਤ ਹੋਵੇ ਤੇ ਗੁਟਕਾ ਸਾਹਿਬ ਵੀ ਇੱਕ ਨਿਸ਼ਚਿਤ ਹੋਵੇ। ਗੁਟਕਾ ਸਾਹਿਬ ਨਾਲ ਇਹ ਹੁੰਦਾ ਕਿ ਅਸੀਂ ਜਦੋਂ ਪੰਨਾ ਨੰਬਰ ਵੀ ਸਾਡੇ ਨਾਲ ਨਾਲ ਚੱਲਦਾ ਦਿਮਾਗ ਦੇ ਵਿੱਚ ਕਿ ਅਸੀਂ ਹੁਣ ਇਸ ਪੰਨੇ ਤੇ ਪਹੁੰਚ ਗਏ। ਇਹ ਜਦੋਂ ਤੁਸੀਂ ਯਾਦ ਕਰਦੇ ਆ ਨਾ, ਜਾਂ ਜਦੋਂ ਬੰਦਾ ਭੁੱਲਦਾ ਉਹਨੂੰ ਯਾਦ ਆ ਜਾਂਦਾ। ਇਸ ਲਈ ਇਹ ਤਿੰਨਾਂ ਦਾ ਸੁਮੇਲ ਵੀ ਆਪਣੇ ਆਪ ਵਿੱਚ ਇੱਕ ਸ਼ਕਤੀ ਹੈ। ਚੌਥਾ ਢੰਗ ਨਾਲ ਇਹਦੇ ਰਲਦਾ ਹੈ ਕਿ ਜਿੰਨੀ ਬਾਣੀ ਕੰਠ ਹੋਈ ਜਾਵੇ ਓਨੀ ਜ਼ੁਬਾਨੀ ਪੜ੍ਹਨੀ। ਮੰਨ ਲਓ ਤੁਸੀਂ ਜਪਜੀ ਸਾਹਿਬ ਯਾਦ ਕਰਦੇ ਹੋ ਤੇ 38 ਪੌੜੀਆਂ ਚੋਂ ਅਸੀਂ ਪਹਿਲੀ ਪੌੜੀ ਯਾਦ ਜ਼ੁਬਾਨੀ ਹੋ ਗਈ, ਇਹ ਜ਼ੁਬਾਨੀ ਪੜ੍ਹ ਕੇ ਸ਼ੁਰੂਆਤ ਕੀਤੀ ਜਾਵੇ, ਫਿਰ ਅਗਲੀਆਂ ਪੌੜੀਆਂ ਦੇਖ ਕੇ ਗੁਟਕਾ ਸਾਹਿਬ ਤੋਂ, ਫਿਰ ਜਿੰਨੀ ਜਿੰਨੀ ਕੰਠ ਹੋਈ ਜਾਵੇ ਓਨੀ ਨੂੰ ਰੋਜ਼ਾਨਾ ਜ਼ੁਬਾਨੀ ਕਰਨਾ। ਔਰ ਇਹ ਸਹਿਜ ਭਾਵੀ ਹੈ ਕਿ ਜਦੋਂ ਅਸੀਂ ਤਾਂ ਕੀਰਤਨ ਦੇ ਵਿਦਿਆਰਥੀ ਵੀ ਸੀ ਤੇ ਆਸਾ ਕੀ ਵਾਰ ਦਾ ਵੀ ਨਿਤਨੇਮ ਕਰਦੇ ਸਾਂ, ਤਾਂ ਕਿ ਆਸਾ ਕੀ ਵਾਰ ਵੀ ਫਿਰ ਜ਼ੁਬਾਨੀ ਕੰਠ ਹੋ ਗਈ। ਇਸੇ ਤਰ੍ਹਾਂ ਕਿਸੇ ਨੇ ਲਾਵਾਂ ਬਾਣੀ ਕੰਠ ਕਰਨੀ ਆ, ਨਿਤਨੇਮ ਕਰੇ, ਲਾਵਾਂ ਬਾਣੀ ਕੰਠ ਹੋ ਜਾਏਗੀ। ਮਤਲਬ ਨਿੱਤ ਦਾ ਨੇਮ ਜਿਹੜਾ ਹੈ ਇਹ ਸਹਿਜ ਭਾਵੀ ਬਣਾਉਣਾ ਜ਼ਰੂਰੀ ਹੈ ਔਰ ਇਹਦੇ ਨਾਲ ਆਪਣੇ ਆਪ ਨੂੰ ਸੁਣਾਉਂਦੇ ਰਹਿਣਾ, ਕਿਉਂਕਿ ਜਦੋਂ ਸਵਈਏ ਯਾਦ ਕਰਦੇ ਸੀ ਨਾ, ਸਰਾਵਕ ਸੁਧ ਸਮੂਹ ਸਥਾਨ ਕੇ ਦੇਖ ਫਿਰਿਓ ਘਰ ਜੋਗ ਜਤੀ ਕੈ, ਤਾਂ ਉਹ ਉਸਤਾਦ ਜੀ ਦਾ ਹੁੰਦਾ ਸੀ ਵੀ ਇੱਕ ਸਵਈਆ ਯਾਦ ਹੋ ਗਿਆ ਤੇ ਸਵੇਰੇ ਤੁਸੀਂ ਜਿੱਥੇ ਟਹਿਲਦੇ ਹੋ ਨਾ, ਰੁੱਖਾਂ ਬੂਟਿਆਂ ਨੂੰ ਸੁਣਾਓ, ਆਪਣੇ ਆਪ ਨੂੰ ਵੀ ਸੁਣਾਓ, ਫਿਰ ਕਲਾਸ ਵਿੱਚ ਸੁਣਾ ਕੇ ਫਿਰ ਦੂਸਰੇ ਨੂੰ ਸ਼ੁਰੂਆਤ ਕਰ ਦਿਓ। ਇਸ ਤਰ੍ਹਾਂ ਹੀ ਫਿਰ ਅੱਗੇ ਦੀਨਨ ਕੀ ਪ੍ਰਤਪਾਲ ਕਰੇ ਨੇ ਤੇ ਇਸ ਤਰ੍ਹਾਂ ਸਵਈਏ ਯਾਦ ਹੋਏ, ਇਸ ਤਰ੍ਹਾਂ ਹੀ ਰਹਿਰਾਸ ਬਾਣੀ। ਕਈ ਵਾਰੀ ਕਈ ਗੁਰਮੁਖ ਪਿਆਰੇ ਦੇ ਲਈ ਹਿੰਟ ਬਣਾ ਲੈਂਦੇ ਆ, ਜਿਵੇਂ ਸੋਦਰ ਲਿਖ ਲਿਆ, ਫਿਰ ਆਸਾ ਮਹੱਲਾ ਪਹਿਲਾ ਲਿਖ ਲਿਆ, ਫਿਰ ਉਹਨੂੰ ਹੌਲੀ ਹੌਲੀ ਕਾਗਜ਼ ਨੂੰ ਪਾਸੇ ਕਰਤਾ ਤੇ ਫਿਰ Gurbani ਆਪਣੇ ਆਪ ਕੰਠ ਹੋ ਗਈ। ਇਸੇ ਤਰ੍ਹਾਂ ਹੀ ਸੋਹਿਲਾ ਬਾਣੀ ਪੰਜ ਸ਼ਬਦ ਨੇ, ਨੇਮ ਨਾਲ ਪੜ੍ਹੋਗੇ, ਬਾਣੀ 'ਚ ਇੰਨੀ ਕੁ ਸ਼ਕਤੀ ਹੈ ਜਾਂ ਇਹੋ ਜਿਹੀ ਬਹਿਰ ਤੇ ਸ਼ੈਲੀ ਹੈ। ਹਾਂ, ਇਹਦੇ ਲਈ ਇੱਕ ਇਹ ਵੀ ਨੁਕਤਾ ਹੈ ਕਿ ਕਈ ਗੁਰਮੁਖ ਪਿਆਰੇ ਇੱਕ ਧੁਨ ਵਿੱਚ ਪੜ੍ਹਦੇ ਨੇ, ਜਿਵੇਂ ਸਵਈਏ ਪੜ੍ਹ ਲੈਂਦੇ ਆ, ਜਪਜੀ ਸਾਹਿਬ ਪੜ੍ਹਦੇ ਨੇ, ਤਾਂ ਉਹ ਇੱਕ ਧੁਨ ਬਣ ਜਾਂਦੀ ਹੈ, ਸ਼ੈਲੀ, ਤੇ ਉਸ ਧੁਨ ਤਰਜ਼ ਨਾਲ ਅਗਲੀ ਪੰਕਤੀ ਆਪਣੇ ਆਪ ਹਿਰਦੇ ਵਿੱਚ ਜਾਂ ਜ਼ੁਬਾਨ ਤੇ ਰਸਨਾ ਤੇ ਆ ਜਾਂਦੀ ਹੈ। ਮਤਲਬ ਇਹ ਵੀ ਇੱਕ ਢੰਗ ਹੈ ਕਿ ਤੁਸੀਂ ਆਪਣੀ ਇੱਕ ਬਹਿਰ ਬਣਾਉਂਦੇ ਹੋ, ਇੱਕ ਆਪਣੇ ਪੜ੍ਹਨ ਦਾ ਰਸਮਈ ਸਟਾਈਲ ਬਣਾਉਂਦੇ ਹੋ, ਤਾਂ ਉਹ ਤੁਹਾਡਾ ਸਹਿਜ ਭਾਵੀ ਉਹ ਤੁਹਾਡੀ ਧੁਨ ਜਿਹੜੀ ਹੈ ਉਹ ਬਾਣੀ ਭੁੱਲਣ ਨਹੀਂ ਦਿੰਦੀ, ਬਾਣੀ ਆਪਣੇ ਆਪ ਕੰਠ ਹੁੰਦੀ ਹੈ। ਇਸ ਤਰ੍ਹਾਂ ਇਹ ਜਿਹੜਾ ਅਸੀਂ ਸੈਰ ਕਰਦੇ ਹਾਂ, ਆਪਣੇ ਆਪ ਨੂੰ ਜ਼ੁਬਾਨੀ ਸੁਣਾਈਏ। ਅਸੀਂ ਸਫ਼ਰ ਕਰ ਰਹੇ ਹਾਂ, ਉਹ ਬੱਸ ਦਾ ਹੋਵੇ, ਸਾਈਕਲ ਤੇ ਹੋ, ਸਕੂਟਰ ਤੇ ਹੋ, ਆਪਣੇ ਆਪ ਨੂੰ ਜਦੋਂ ਮਨੁੱਖ ਸੁਣਾਉਂਦਾ ਜਾਂਦਾ ਹੈ, ਕੁਦਰਤੀ ਹੈ ਕਿ ਉਹ ਪਰਪੱਕ ਹੁੰਦੀ ਜਾਂਦੀ ਹੈ ਸਾਡੀ ਸੋਚ ਦੇ ਵਿੱਚ ਜਾਂ ਸਾਡੇ ਦਿਮਾਗ ਦਾ ਹਿੱਸਾ ਬਣ ਜਾਂਦੀ ਹੈ। ਔਰ ਇਹ ਕੋਈ ਕਠਨ ਕਾਰਜ ਨਹੀਂ ਹੈ। ਇੱਥੇ ਸ਼ਰਧਾ, ਭਾਵਨਾ ਤੇ ਭਰੋਸਾ ਹੈ। ਬਾਣੀ ਇੱਕ ਭਾਈ ਸ਼ਕਤੀ ਵੀ ਹੈ, ਕੇਵਲ ਕੰਠ ਇੱਥੋਂ ਤੱਕ ਨਹੀਂ ਹੈ। ਜਿਹਦਾ ਭਰੋਸਾ ਵੱਡਾ ਹੈ, ਸ਼ਰਧਾ ਹੈ, ਭਾਵਨਾ ਹੈ, ਉਹਨੇ ਸਭ ਕੁਝ ਕੰਠ ਕਰ ਲੈਣਾ। ਬੇਅੰਤ ਬਾਣੀਆਂ, ਬੇਅੰਤ ਸ਼ਬਦ ਸਾਨੂੰ ਜਿਹੜੇ ਆ ਜ਼ੁਬਾਨੀ ਯਾਦ ਇਸ ਤਰੀਕੇ ਨਾਲ ਹੀ ਕਰਾਏ ਗਏ, ਭਾਵੇਂ ਉਹ ਕਿਸੇ ਵੀ ਵਿਧੀ ਨਾਲ ਹੋਏ, ਉਹ ਕੀਰਤਨ ਸ਼ੈਲੀ ਨਾਲ ਹੋਏ, ਤਾਂ ਉਹ ਸਾਡੇ ਕਹਿ ਲਓ ਵੀ ਸਾਡੀ ਸੋਚ ਦਾ, ਸਾਡੇ ਯਾਦ ਸ਼ਕਤੀ ਦਾ ਹਿੱਸਾ ਬਣ ਗਏ ਤੇ ਇਸ ਤਰ੍ਹਾਂ ਹੀ ਸਾਰਿਆਂ ਦੇ ਬਣੇ। ਬੜੀ ਬੜੀ ਬਾਣੀ ਕੰਠ ਆ ਗੁਰਮੁਖ ਪਿਆਰਿਆਂ ਨੂੰ। ਇੱਕ ਛੋਟਾ ਜਿਹਾ ਬੱਚਾ ਪਿਛਲੇ ਸਾਲ ਸਿਡਨੀ ਵਿੱਚ ਵਿਸਾਖੀ ਤੇ ਗਏ, ਉਹਨੂੰ 13 ਬਾਣੀਆਂ ਕੰਠ ਨੇ, 7ਵੀਂ ਜਮਾਤ ਦਾ ਬੱਚਾ, ਔਰ ਉਹਨੇ ਜ਼ਫਰਨਾਮਾ ਜ਼ੁਬਾਨੀ ਸੰਗਤ ਵਿੱਚ ਸੁਣਾਇਆ। ਇਹ ਬਹੁਤ ਇੱਕ ਵੱਡੀ ਉਹਦੀ ਮੈਂ ਸਮਝਦਾ ਕਿ ਬਖਸ਼ਿਸ਼ ਹੀ ਕਹਾਂਗਾ ਕਿ ਜਿਹੜਾ ਬੱਚਾ ਨਾ ਪ੍ਰਚਾਰਕ ਹੈ, ਨਾ ਫਾਰਸੀ ਉਹਦੀ ਭਾਸ਼ਾ ਬੋਲ ਚਾਲ ਦੀ ਹੈ, ਨਾ ਉਹ ਕੋਈ ਅਜੇ ਲੇਖਕ ਹੈ, ਉਹ ਭੋਲਾ ਭਾਣਾ ਹੈ, ਪਰ ਉਹ ਮਾਈਕ ਤੇ ਜ਼ੁਬਾਨੀ ਜਿਹੜਾ ਜ਼ਫਰਨਾਮਾ ਸੁਣਾ ਰਿਹਾ, ਜਦੋਂ ਕਿ ਉਹਨੂੰ ਬਾਕੀ ਬਹੁਤ ਬਾਣੀਆਂ, 12 ਬਾਣੀਆਂ ਉਹਨੂੰ ਹੋਰ ਵੀ ਕੰਠ ਸੀਗੀਆਂ, ਜਾਪ ਸਾਹਿਬ ਸਮੇਤ ਸਾਰੀਆਂ ਨਿਤਨੇਮ ਦੀਆਂ ਬਾਣੀਆਂ। ਔਰ ਇਹ ਇੱਕ ਰਹਿਮਤ ਵੀ ਹੈ ਅਕਾਲ ਪੁਰਖ ਦੀ, ਪਰ ਰਹਿਮਤ ਦੇ ਪਾਤਰ ਬਣਨ ਵਾਸਤੇ ਵੀ ਉਦਮ ਕਰਨਾ ਜ਼ਰੂਰੀ ਹੁੰਦਾ। ਇਸ ਕਰਕੇ ਇਸ ਵਿਧੀ ਦੇ ਨਾਲ ਅਸੀਂ ਜਿਹੜਾ ਉਹ Gurbani ਬੜੀ ਸੌਖੇ ਢੰਗ ਨਾਲ ਯਾਦ ਹੋ ਸਕਦੀ ਹੈ। ਖਾਸ ਕਰਕੇ ਮੈਂ ਜਿਹੜੇ ਸਾਡੇ ਵਾਲੀ ਉਮਰ 'ਚ ਹੁੰਦੇ ਆ 60 62 ਤੋਂ ਉੱਪਰ, ਉਹਨਾਂ ਨੂੰ ਤਾਂ ਇੱਕ ਨਿਸ਼ਾਨਾ ਬਣਾ ਲੈਣਾ ਚਾਹੀਦਾ ਕਿ ਇਸ ਸਾਲ ਆਹ ਬਾਣੀ ਕੰਠ ਕਰਨੀ ਆ। ਉਹਦੇ ਨਾਲ ਯਾਦ ਸ਼ਕਤੀ ਤੇਜ਼ ਰਹਿੰਦੀ ਆ, ਕਿਉਂਕਿ ਜਦੋਂ ਸਾਡੇ ਤੇ ਉਤਸ਼ਾਹ ਹੋਵੇ ਨਾ ਕਿ ਆਹ ਕਾਰਜ ਅਸੀਂ ਸਤਿਗੁਰੂ ਰਹਿਮਤ ਕਰਨ ਕਿ ਇਸ ਸਾਲ ਆਪਾਂ ਪੂਰਾ ਕਰਨਾ, ਇਹ ਇੱਕ ਨਿਸ਼ਾਨਾ ਬਣਾ ਲੈਣਾ ਚਾਹੀਦਾ। ਤੇ ਇਹਦੇ ਨਾਲ ਅਸੀਂ ਜਾਂ 10 ਸ਼ਬਦ ਯਾਦ ਕਰਨੇ ਨੇ ਇਸ ਸਾਲ, 20 ਸ਼ਬਦ ਯਾਦ ਕਰਨੇ ਨੇ, ਤਾਂ ਇਹਦੇ ਨਾਲ ਕੁਦਰਤੀ ਹੈ ਕਿ ਕਲਾ ਵਰਤਦੀ ਹੈ। ਇਹ ਢੰਗ ਨਾਲ ਅਸੀਂ ਬਹੁਤ ਬੇਅੰਤ ਬਾਣੀ ਕੰਠ ਕਰ ਸਕਦੇ ਹਾਂ। ਫਿਰ ਅੱਜ ਜਿਵੇਂ ਸਾਡੇ ਕਈ ਵਾਰੀ ਰਾਗੀ ਸਿੰਘ ਮੋਬਾਈਲ ਤੋਂ ਆਸਰਾ ਲੈਂਦੇ ਨੇ ਜਾਂ ਕਵੀ ਜਨ ਜਿਹੜੇ ਆ ਉਹ ਹੁਣ ਕਵਿਤਾਵਾਂ ਵੇਖ ਕੇ ਪੜ੍ਹਦੇ ਨੇ, ਇਹ ਥੋੜ੍ਹਾ ਜਿਹਾ ਅਭਿਆਸ ਹੋਵੇ ਤਾਂ ਯਾਦ ਸ਼ਕਤੀ ਆਪਣੇ ਆਪ ਬੜਾ ਵੱਡਾ ਮਹਾਰਾਜ ਦੀ ਕਿਰਪਾ ਹੁੰਦੀ ਹੈ ਕਿ ਜੋ ਪ੍ਰਭਾਵ ਜ਼ੁਬਾਨੀ ਹੁੰਦਾ ਉਹ ਆਪਣੇ ਆਪ ਵਿੱਚ ਇੱਕ ਬਹੁਤ ਬੁਲਾਰੇ ਵਾਸਤੇ ਵੀ, ਕਥਾਵਾਚਕ ਵਾਸਤੇ ਵੀ, ਕੀਰਤਨੀਏ ਵਾਸਤੇ ਵੀ, ਇਹ ਆਮ ਜਿਹੜਾ ਕਿਰਤੀ ਹੈ ਤੇ ਉਹਦੇ ਲਈ ਵੀ ਬਾਣੀ ਤਾਂ ਉਹਦਾ ਵੀ ਇੱਕ ਨੇਮ ਹੋਵੇ ਤਾਂ ਉਹਦੇ ਲਈ ਵੀ ਸ਼ਕਤੀਵਾਨ ਹੈ। ਇਸ ਵਿਧੀ ਰਾਹੀਂ ਅਸੀਂ ਵਧੀਆ ਜਿਹੜਾ ਆਪਣਾ ਕੰਠ, ਜ਼ੁਬਾਨੀ ਬਾਣੀ ਕੰਠ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।